ਅੱਜ ਫਰੀਦਕੋਟ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਆਉਣਾ ਸੀ। ਅੱਜ ਇਹ ਕਹਿ ਦਿੱਤਾ ਗਿਆ ਇੱਥੋਂ ਦੇ ਜਿਹੜੇ ਅਧਿਕਾਰੀਆਂ ਵੱਲੋਂ ਕਿ ਤੁਹਾਡੀ ਐਂਟਰੀ ਨਹੀਂ। ਕੱਲ ਇੱਥੇ ਮੈਡੀਕਲ ਕਾਲਜ ਦੇ ਵਿੱਚ ਕੈਬਨਿਟ ਮੰਤਰੀ ਬਲਵੀਰ ਸਿੱਧੂ ਆਏ, ਉਹਨਾਂ ਤੋਂ ਸਵਾਲ ਪੁੱਛੇ ਕਿ ਕਦੋਂ ਕਾਰਵਾਈ ਕਰ ਰਹੇ ਹੋ ਰਾਜਜੀਤ ਤੇ, ਜਿਹੜਾ ਏਆਈਜੀ ਹੈ ਪੰਜਾਬ ਪੁਲਿਸ ਦਾ, ਜਿਹਦਾ ਡਰੱਗ ਰੈਕਟ ਦੇ ਵਿੱਚ ਵੱਡਾ ਨਾਂ ਹੈ, ਜਿਹੜੇ ਵੱਡੇ ਅਫਸਰਾਂ ਦੇ ਨਾਮ ਹੈ, ਚਾਹੇ ਉਹ ਬੀਐਸਐਫ ਦੇ ਹੋਣ ਚਾਹੇ ਪੰਜਾਬ ਪੁਲਿਸ। ਉਹ ਤੋਂ ਸਰਕਾਰ ਇਹ ਘਬਰਾ ਗਈ। ਜਿਹੜੇ ਇਲਜ਼ਾਮ ਵੱਖ-ਵੱਖ ਪੁਲਿਸ ਅਫਸਰਾਂ ਤੇ ਲੱਗਦੇ ਆ ਕਿ ਉਹ ਮਿਲੇ ਹੋਏ ਆ, ਪੋਲੀਟੀਕਲ ਲੀਡਰਾਂ ਤੇ ਲੱਗਦੇ ਆ, ਉਹਨਾਂ ਦੇ ਉੱਤੇ ਹੋਊਗੀ। ਤਾਂ ਇਹ ਇਹੀ ਪੁੱਛਣ ਅਸੀਂ ਆਏ ਸੀ, ਪਰ ਸਰਕਾਰ ਹੈ ਜਿਹੜੀ ਉਹ ਸਵਾਲਾਂ ਤੋਂ ਨਹੀਂ, ਉਹਨੂੰ ਮੀਡੀਆ ਉਹ ਚਾਹੀਦਾ ਜਿਹੜਾ ਕਵੇ ਕਿ ਸਰ ਕੰਮ ਬਹੁਤ ਵਧੀਆ ਕਰ ਰਹੇ ਹੋ, ਹੋਰ ਕਿੰਨਾ ਕਰੋਗੇ। ਸਰਕਾਰ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਐਡੀਆਂ ਐਡੀਆਂ ਗੱਲਾਂ ਕਰ ਰਹੀ ਹੈ, ਦੂਜੇ ਪਾਸੇ ਸਵਾਲਾਂ ਤੋਂ ਕਿਉਂ ਭੱਜ ਰਹੀ ਹੈ? ਵੱਡੇ ਵੱਡੇ ਬੋਰਡ ਲਗਾ ਕੇ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ, ਤੁਹਾਡੇ ਮੁਖੀ ਅਰਵਿੰਦ ਕੇਜਰੀਵਾਲ ਨੇ ਤੋਂ ਮਾਫੀ ਮੰਗੀ। ਅੱਜ ਸਰਕਾਰ ਨੂੰ ਤਿੰਨ ਸਾਲ ਹੋ ਗਏ ਬਿਕਰਮ ਮਜੀਠੀਆ ਦਾ ਤੁਸੀਂ ਕੀ ਕਰ ਲਿਆ? ਪਾਸ਼ ਦੀਆਂ ਇੱਕ ਲਾਈਨਾਂ ਉਹਦੇ ਵਿੱਚ ਕਿਹਾ ਕਿ ਤੈਨੂੰ ਪਤਾ ਨਹੀਂ ਮੈਂ ਸ਼ਾਇਰੀ ਵਿੱਚ ਕਿਵੇਂ ਗਿਣਿਆ ਜਾਂਦਾ ਹਾਂ, ਜਿਵੇਂ ਕਿਸੇ ਭਖੇ ਹੋਏ ਮੁਜਰੇ 'ਚ ਕੋਈ ਹੱਡਾ ਰੋੜੀ ਦਾ ਕੁੱਤਾ ਵੜੇ। ਤਾਂ ਇਸ ਤਰੀਕੇ ਦੇ ਨਾਲ ਹੱਡਾ ਰੋੜੀ ਦੇ ਕੁੱਤੇ ਵਾਂਗੂ ਜਿਹੜਾ ਉਹ ਸਾਨੂੰ ਦੇਖਿਆ ਜਾਂਦਾ ਕਿ ਸਾਡਾ ਮੁਜਰਾ ਭਖਿਆ ਹੁੰਦਾ, ਜੇ ਇਹ ਆ ਗਿਆ ਤਾਂ ਕਿਤੇ ਭੌਂਕ ਹੀ ਨਾ ਦੇਵੇ। ਆ ਕੱਲ੍ਹ ਵੀ ਅਸੀਂ ਜਾ ਕੇ ਆਏ ਹਾਂ, ਉੱਥੇ ਚਾਰ ਪੰਜ ਅੱਠ ਤੋਂ ਦਸ ਮਰੀਜ਼ ਸੀ, ਉਹਨਾਂ ਤੋਂ ਪੁੱਛ ਕੇ ਮੰਤਰੀ ਸਾਹਿਬ ਚਲੇ ਗਏ। ਪਰ ਇੱਥੇ ਤਾਂ ਇਕੱਲੇ ਜੇਕਰ ਇੱਕ ਇੱਕ ਹਲਕੇ ਦੇ ਵਿੱਚੋਂ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਚਿੱਟੇ ਵਾਲਾ ਜਿਹੜਾ ਨੌਜਵਾਨਾਂ ਨਿਕਲਿਆ ਹੋਊਗਾ, ਉਹਨਾਂ ਦਾ ਕੀ ਹੱਲ ਹੈ? ਅੱਜ ਫਰੀਦਕੋਟ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਆਉਣਾ ਸੀ। ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਉਸ ਮੁਹਿੰਮ ਦੇ ਤਹਿਤ ਇੱਥੇ ਆਏ, ਅਸੀਂ ਵੀ ਇੱਥੇ ਆਏ। ਕੱਲ੍ਹ ਇੱਥੇ ਜਿਹੜੇ ਮੈਡੀਕਲ ਕਾਲਜ ਦੇ ਵਿੱਚ ਕੈਬਨਿਟ ਮੰਤਰੀ ਬਲਵੀਰ ਸਿੱਧੂ ਆਏ, ਉਹਨਾਂ ਤੋਂ ਸਵਾਲ ਪੁੱਛੇ ਕਿ ਕਦੋਂ ਕਾਰਵਾਈ ਕਰ ਰਹੇ ਹੋ ਰਾਜਜੀਤ ਤੇ, ਜਿਹੜਾ ਏਆਈਜੀ ਹੈ ਪੰਜਾਬ ਪੁਲਿਸ ਦਾ, ਜਿਹਦਾ ਡਰੱਗ ਰੈਕਟ ਦੇ ਵਿੱਚ ਵੱਡਾ ਨਾਂ ਹੈ, ਕਦੋਂ ਕਾਰਵਾਈ ਕਰੋਗੇ ਡੀਜੀਪੀ ਸ਼ਸ਼ੀਕਾਂਤ ਵੱਲੋਂ ਦਿੱਤੇ ਨਾਵਾਂ ਤੇ, ਜਿਹੜੇ ਵੱਡੇ ਅਫਸਰਾਂ ਦੇ ਨਾਮ ਹੈ, ਚਾਹੇ ਉਹ ਬੀਐਸਐਫ ਦੇ ਹੋਣ ਚਾਹੇ ਪੰਜਾਬ ਪੁਲਿਸ ਦੇ ਹੋਣ। ਉਹ ਤੋਂ ਸਰਕਾਰ ਇਹ ਘਬਰਾ ਗਈ ਕਿ ਅੱਜ ਇਹ ਕਹਿ ਦਿੱਤਾ ਗਿਆ ਇੱਥੋਂ ਦੇ ਜਿਹੜੇ ਅਧਿਕਾਰੀਆਂ ਵੱਲੋਂ ਕਿ ਤੁਹਾਡੀ ਐਂਟਰੀ ਨਹੀਂ ਹੈ। ਸਾਨੂੰ ਕੋਈ ਦੁੱਖ ਨਹੀਂ, ਸਾਨੂੰ ਪਤਾ ਹੀ ਸੀ, ਅਸੀਂ ਅਧਿਕਾਰੀਆਂ ਨਾਲ ਵੀ ਨਹੀਂ ਬੈਸੇ, ਸਾਨੂੰ ਪਤਾ ਸੀ ਕਿ ਇਹ ਚੀਜ਼ ਬੰਦ ਹੋਣੀ ਹੈ। ਪਰ ਸਰਕਾਰ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਐਡੀਆਂ ਐਡੀਆਂ ਗੱਲਾਂ ਕਰ ਰਹੀ ਹੈ, ਦੂਜੇ ਪਾਸੇ ਸਵਾਲਾਂ ਤੋਂ ਕਿਉਂ ਭੱਜ ਰਹੀ ਹੈ? ਸਵਾਲਾਂ ਤੋਂ ਭੱਜਣ ਦਾ ਤਾਂ ਪਹਿਲਾਂ ਤੋਂ ਹੀ ਸਰਕਾਰ ਦਾ ਮਨ ਹੈ। ਕੱਲ੍ਹ ਸਵਾਲ ਪੁੱਛੇ, ਅੱਜ ਵੀ ਉਹੀ ਸਵਾਲ ਸੀ ਕਿ ਜਿਹੜੇ ਵਿਅਕਤੀ ਖਿਲਾਫ, ਬਿਕਰਮ ਮਜੀਠੀਆ ਖਿਲਾਫ ਤੁਸੀਂ ਇਹ ਗੱਲ ਕਰਦੇ ਰਹੇ ਹੋ ਵੱਡੇ ਵੱਡੇ ਬੋਰਡ ਲਗਾ ਕੇ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ, ਤੁਹਾਡੇ ਮੁਖੀ ਅਰਵਿੰਦ ਕੇਜਰੀਵਾਲ ਨੇ ਤੋਂ ਮਾਫੀ ਮੰਗੀ। ਅੱਜ ਸਰਕਾਰ ਨੂੰ ਤਿੰਨ ਸਾਲ ਹੋ ਗਏ ਬਿਕਰਮ ਮਜੀਠੀਆ ਦਾ ਤੁਸੀਂ ਕੀ ਕਰ ਲਿਆ? ਏਆਈਜੀ ਰਾਜਜੀਤ ਦਾ ਤੁਸੀਂ ਕੀ ਕਰ ਲਿਆ? ਬੁਲਡੋਜ਼ਰ ਚੱਲਦਾ, ਚੰਗੀ ਗੱਲ ਹੈ, ਚੱਲਣਾ ਚਾਹੀਦਾ ਜਿਹੜਾ ਨਸ਼ਾ ਵੇਚਦਾ, ਪਰ ਉਹ ਵੱਡਿਆਂ ਬੰਦਿਆਂ ਤੇ ਬੁਲਡੋਜ਼ਰ ਕਦੋਂ ਚੱਲੇਗਾ? ਜਿਹੜੇ ਵੱਡੇ ਵੱਡੇ ਨਾਂ ਪੁਲਿਸ ਅਫਸਰਾਂ ਦੇ, ਬੀਐਸਐਫ ਦੇ ਅਫਸਰਾਂ ਦੇ, ਤੁਹਾਨੂੰ ਤੁਹਾਡੀ ਸਭ ਪੁਲਿਸ ਦੇ ਸਾਬਕਾ ਅਧਿਕਾਰੀ ਜਿਹੜੇ ਆ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਮੌਕੇ ਦਿੱਤੇ, ਕੀ ਉਹਨਾਂ ਦਾ ਨਾਮ ਪੁੱਛ ਕੇ ਉਹਨਾਂ ਤੇ ਕਾਰਵਾਈ ਕਰੋਗੇ?
ਇਹ ਸਵਾਲ ਸੀ। ਬਾਕੀ ਸਵਾਲ ਇਹ ਵੀ ਸੀ ਕਿ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਜਿਵੇਂ ਹੁਣ ਸਰਕਾਰ ਚੱਲ ਰਹੀ ਹੈ, ਚੰਗੀ ਗੱਲ ਹੈ, ਚੱਲਣਾ ਵੀ ਚਾਹੀਦਾ, ਕਿੰਨਾ ਕੁ ਚਿਰ ਚੱਲੇਗਾ? ਤੇ ਨਾਲ ਹੀ ਜਿਹੜੇ ਇਲਜ਼ਾਮ ਵੱਖ-ਵੱਖ ਪੁਲਿਸ ਅਫਸਰਾਂ ਤੇ ਲੱਗਦੇ ਆ ਕਿ ਉਹ ਮਿਲੇ ਹੋਏ ਆ, ਪੋਲੀਟੀਕਲ ਲੀਡਰਾਂ ਤੇ ਲੱਗਦੇ ਆ, ਉਹਨਾਂ ਦੇ ਉੱਤੇ ਹੋਊਗੀ। ਇੱਕ ਸਰਪੰਚ ਸਾਹਿਬ ਸੀਗੇ, ਉਹ ਮੇਰੇ ਦਿਮਾਗ 'ਚ ਉਹਨਾਂ ਦਾ ਨਾਮ ਨਿਕਲ ਗਿਆ, ਉਹਨਾਂ ਦਾ ਵੀ ਇੱਕ ਵੱਡਾ ਡਰੱਗ ਰੈਕਟ 'ਚ ਨਾਂ ਆਇਆ ਸੀ, ਉਹਨਾਂ ਤੇ ਕਾਰਵਾਈ ਕਦੋਂ ਹੋਵੇਗੀ? ਤਾਂ ਇਹ ਇਹੀ ਪੁੱਛਣ ਅਸੀਂ ਆਏ ਸੀ। ਪਰ ਸਰਕਾਰ ਹੈ ਜਿਹੜੀ, ਉਹ ਸਵਾਲਾਂ ਤੋਂ ਨਹੀਂ, ਉਹਨੂੰ ਮੀਡੀਆ ਉਹ ਚਾਹੀਦਾ ਜਿਹੜਾ ਕਵੇ ਕਿ ਸਰ ਕੰਮ ਬਹੁਤ ਵਧੀਆ ਕਰ ਰਹੇ ਹੋ, ਹੋਰ ਕਿੰਨਾ ਕਰੋਗੇ, ਸਰ ਇਹ ਕੰਮ ਦੇ ਵਿੱਚ ਹੋਰ ਕਿੰਨੀ ਤਰੱਕੀ ਆਵੇਗੀ। ਇਹ ਵੀ ਇੱਕ ਸਵਾਲ ਹੈ ਕਿ ਤੁਸੀਂ ਨਸ਼ਿਆਂ ਵਾਲੇ ਤਾਂ ਜਿਹੜੇ ਨਸ਼ਾ ਤਾਂ ਬੰਦ ਕਰ ਦਿਓਗੇ, ਪਰ ਜਿਹੜੇ ਮਰੀਜ਼ ਆ ਉਹਨਾਂ ਦਾ ਕੀ ਪ੍ਰਬੰਧ ਹੈ? ਮੈਡੀਕਲ ਕਾਲਜ ਦੇ ਵਿੱਚ ਤਾਂ ਓਨੇ ਬਿਸਤਰੇ ਨਹੀਂ ਜਿੰਨੇ ਫਰੀਦਕੋਟ ਦੇ ਵਿੱਚ ਚਿੱਟੇ ਵਾਲੇ ਹੋਣਗੇ, ਬਠਿੰਡੇ ਦੇ ਵਿੱਚ ਉਹਨਾਂ ਜਿਹੜਾ ਨਸ਼ਾ ਛੁਡਾਊ ਕੇਂਦਰ ਆ ਉਹ 'ਚ ਬਿਸਤਰੇ ਨਹੀਂ ਹੋਣੇ ਜਿੰਨੇ ਚਿੱਟੇ ਵਾਲੇ ਹੋਣਗੇ। ਉਹਨਾਂ ਦਾ ਕੀ ਪ੍ਰਬੰਧ ਹੈ? ਉਹਨਾਂ ਲਈ ਕੀ ਕਰੋਗੇ? ਉਹ ਮਰੀਜ਼ਾਂ ਲਈ ਕੀ ਕਰੋਗੇ? ਕਿ ਇਹ ਚੀਜ਼ਾਂ ਇੱਕ ਨਾ ਇੱਕ ਦਿਨ ਇਸੇ ਤਰੀਕੇ ਦੇ ਨਾਲ ਬਣ ਕੇ ਰਹਿ ਜਾਣਗੀਆਂ। ਇਹੀ ਸਵਾਲ ਸੀ। ਆ ਕੱਲ੍ਹ ਵੀ ਅਸੀਂ ਜਾ ਕੇ ਆਏ ਹਾਂ, ਉੱਥੇ ਚਾਰ ਪੰਜ ਅੱਠ ਤੋਂ ਦਸ ਮਰੀਜ਼ ਸੀ, ਉਹਨਾਂ ਤੋਂ ਪੁੱਛ ਕੇ ਮੰਤਰੀ ਸਾਹਿਬ ਚਲੇ ਗਏ। ਪਰ ਇੱਥੇ ਤਾਂ ਇਕੱਲੇ ਜੇਕਰ ਇੱਕ ਇੱਕ ਹਲਕੇ ਦੇ ਵਿੱਚੋਂ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਚਿੱਟੇ ਵਾਲਾ ਜਿਹੜਾ ਨੌਜਵਾਨ ਨਿਕਲਿਆ ਹੋਊਗਾ, ਉਹਨਾਂ ਦਾ ਕੀ ਹੱਲ ਹੈ? ਤਾਂ ਇਹ ਸਵਾਲ ਪੁੱਛਣ ਆਏ ਸੀ। ਸੋ ਇਹਨਾਂ ਨੇ ਸਰਕਾਰ ਨੂੰ ਇਹ ਲੱਗਿਆ, ਕੱਲ੍ਹ ਵਾਲੇ ਸਵਾਲਾਂ ਤੋਂ ਵੀ ਸਾਨੂੰ ਪਤਾ ਲੱਗ ਗਿਆ ਸੀ ਕਿ ਸਰਕਾਰ ਤਿਲਮਲਾਈ ਹੋਈ ਹੈ, ਕਿਉਂਕਿ ਸਰਕਾਰ ਇਹ ਚਾਹੁੰਦੀ ਹੈ ਕਿ ਸਵਾਲ ਉਹ ਹੋਵੇ ਜਿਹੜਾ ਸਾਡਾ ਮਨਪਸੰਦ ਹੈ। ਅਕਸਰ ਹੀ ਪੂਰੇ ਪੰਜਾਬ ਦਾ ਮੀਡੀਆ ਵੀ ਇਸੇ ਤੇ ਲਗਾਇਆ ਹੋਇਆ, ਪੂਰੇ ਪੰਜਾਬ ਦੇ ਮੀਡੀਆ ਨੂੰ ਇਸ ਕੰਮ ਤੇ ਲਗਾਇਆ ਹੋਇਆ, ਤਾਂ ਉਹ ਚੀਜ਼ ਦਾ ਸਵਾਲ ਤੋਂ ਸਰਕਾਰ ਨੂੰ ਭੱਜਣਾ ਨਹੀਂ ਚਾਹੀਦਾ। ਇਹ ਸਵਾਲ ਲੋਕਾਂ ਦੇ ਆ, ਸਾਡਾ ਤਾਂ ਕੋਈ ਨਿੱਜੀ ਸਵਾਲ ਨਹੀਂ। ਅਸੀਂ ਤਾਂ ਏਆਈਜੀ ਰਾਜੀਤ ਭੁੱਲਰ ਨੂੰ ਜਾਣਦੇ ਵੀ ਨਹੀਂ, ਉਹਦੇ ਨਾਲ ਲੱਗੇ ਇੰਸਪੈਕਟਰ ਨੂੰ ਜਾਣਦੇ ਵੀ ਨਹੀਂ, ਪਰ ਸਵਾਲ ਪੁੱਛਣਾ ਤਾਂ ਬਣਦਾ। ਪਰ ਇਸ ਚੀਜ਼ ਤੋਂ ਸਰਕਾਰ ਭੱਜੀ ਹੈ। ਬਾਹਰ ਹੀ ਸਾਨੂੰ ਕਹਿ ਦਿੱਤਾ ਜੀ ਅੰਦਰ ਤੁਹਾਡੀ ਐਂਟਰੀ ਨਹੀਂ ਹੈ। ਕੋਈ ਗੱਲ ਨਹੀਂ, ਸਾਡੀ ਐਂਟਰੀ ਹੋਣੀ ਵੀ ਨਹੀਂ ਚਾਹੀਦੀ। ਇੱਕ ਪਾਸ਼ ਦੀਆਂ ਇੱਕ ਲਾਈਨਾਂ ਮੈਂ ਜਿਹੜੀਆਂ ਜ਼ਰੂਰ ਇੱਥੇ ਕੋਟ ਕਰੂੰਗਾ ਇਸ ਗੱਲ ਦੇ ਵਿੱਚ, ਉਹ ਬੜੀਆਂ ਸੋਹਣੀਆਂ ਲਾਈਨਾਂ। ਉਹਦੇ ਵਿੱਚ ਕਿਹਾ ਕਿ ਤੈਨੂੰ ਪਤਾ ਨਹੀਂ ਮੈਂ ਸ਼ਾਇਰੀ ਵਿੱਚ ਕਿਵੇਂ ਗਿਣਿਆ ਜਾਂਦਾ ਹਾਂ, ਜਿਵੇਂ ਕਿਸੇ ਭਖੇ ਹੋਏ ਮੁਜਰੇ 'ਚ ਕੋਈ ਹੱਡਾ ਰੋੜੀ ਦਾ ਕੁੱਤਾ ਆ ਵੜੇ। ਤਾਂ ਇਸ ਤਰੀਕੇ ਦੇ ਨਾਲ ਹੱਡਾ ਰੋੜੀ ਦੇ ਕੁੱਤੇ ਵਾਂਗੂ ਜਿਹੜਾ ਉਹ ਸਾਨੂੰ ਦੇਖਿਆ ਜਾਂਦਾ ਕਿ ਸਾਡਾ ਮੁਜਰਾ ਭਖਿਆ ਹੁੰਦਾ, ਜੇ ਇਹ ਆ ਗਿਆ ਤਾਂ ਕਿਤੇ ਭੌਂਕ ਹੀ ਨਾ ਦੇਵੇ। ਸੋ ਇਹ ਚੀਜ਼ਾਂ ਤੋਂ ਸਰਕਾਰ ਜਿਹੜੀ ਹੈ ਉਹ ਡਰਦੀ ਹੈ ਸਵਾਲਾਂ ਤੋਂ। ਕੰਮ ਚੰਗੇ ਕਰੇ, ਅਸੀਂ ਵੀ ਤਾਰੀਫ ਕਰਾਂਗੇ, ਪਰ ਜਿਹੜੇ ਵੱਡੇ ਸਵਾਲ ਹੈ ਉਹ ਉੱਥੇ ਦੇ ਉੱਥੇ ਬਰਕਰਾਰ ਹੈ।